ਦਾ ਮਹੌਨ ਜਿਆਦਾ ਉਹਦੀ ਦਿੱਤੀ ਆ। ਆ 4 ਤਾਰੀਖ ਨੂੰ 4 ਨਵੰਬਰ ਨੂੰ ਸ਼ਾਮੀ 5:30 ਤੋਂ ਪ੍ਰੋਗਰਾਮ ਸ਼ੁਰੂ ਹੋ ਰਿਹਾ ਹੈ। ਸਾਡਾ ਵੈਨਿਊ ਹੈਗਾ ਪੋਲੋ ਗਰਾਊਂਡ। ਇਹਦੇ ਵਾਸਤੇ ਮੈਂ ਸਾਰੇ ਪਟਿਆਲਾ ਵਾਸੀਆਂ ਨੂੰ ਸਿਰਸ਼ਕ ਸੱਦਾ ਦਿੰਦੀ ਆ ਤੇ ਸਾਡੇ ਵਾਸਤੇ ਮਾਨ ਦੀ ਗੱਲ ਹੈਗੀ ਕਿ ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ 350 ਆ ਪੰਜਾਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਨ ਜਾ ਰਹੇ ਹਾਂ। ਇਹਦੇ ਸੰਬੰਧ ਵਿੱਚ ਟਾਡੀ ਜੱਥਾ ਹੋਣਾ ਹੈ ਤੇ ਲਾਈਟ ਐਂਡ ਸਾਊਂਡ ਸ਼ੋਅ ਹੋਣਾ ਹੈਗਾ। ਤੇ ਆ ਇਦੇ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਾਂ ਵੱਧ ਤੋਂ ਵੱਧ ਆਈਏ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅਸੀਂ ਇਹਦੇ ਮੁਕੰਮਲ ਇੰਤਜ਼ਾਮ ਵੀ ਕਿੱਤੇ ਹੈਗੇ ਤੇ ਇਸੀ ਦੀ ਲਗਾਤਾਰਤਾ ਇਹ ਚੀਜ਼ ਪੂਰੇ ਮਹੀਨੇ ਕਾਫੀ ਪ੍ਰੋਗਰਾਮ ਸੁਨਾਣ ਨੂੰ ਸਮਰਪਿਤ ਕਿੱਤੇ ਜਾ ਰਹੇ ਜਿਦੇ ਵਿੱਚ ਕਵੀ ਸੰਮੇਲਨ ਹੋ ਗਏ ਵਕਵਕ ਸਮਾਗਮ ਸਾਡੇ ਸਬਡਿਵੀਜ਼ਨ ਵਿੱਚ ਜਿਨ੍ਹਾਂ ਦੀ ਆਪਣੀ ਇੰਪੋਰਟੈਂਸ ਹੈਗੀ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਉਹਨਾਂ ਦਾ ਸ਼ਡਿਊਲ ਅਸੀਂ ਜਾਰੀ ਕੀਤਾ ਹੈਗਾ ਮੀਡੀਆ ਦੇ ਰਹੀਂ ਵੀ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਆਪਾਂ ਸਾਰੇ ਨਾ ਇੱਥੇ ਪਾਗਲੇ ਹੋਈਏ ਤੇ ਸਾਡੇ ਪ੍ਰਬੰਧ ਮੁਕੰਮਲ ਲਏਗੇ بس ਤੁਹਾਡੀ ਆਂਦੀ ਸਾਨੂੰ ਡੇਟ ਹੈਗੀ ਤੇ ਇਸ ਦੇ ਨਾਲ ਹੀ ਸਾਰਿਆਂ ਨੂੰ ਅਗੇਨ ਮੈਂ ਮੋਸਟ ਵੈਲਕਮ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਤੱਕ ਮੈਮ ਅੱਜ ਕਿਸ ਤਰ੍ਹਾਂ ਦਾ ਜਹਜਾ ਲਿਆ ਤੁਸੀਂ ਕਿਹੜੇ ਕਿਹੜੇ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਆ ਕਿਉਂਕਿ ਇਹ ਲਾਈਟ ਐਂਡ ਸਾਊਂਡ ਸ਼ੋਅ ਹੈ ਤੇ ਸ਼ਾਮੀ ਹੋਣਾ ਹੈਗਾ ਤੇ ਹੁਣ ਠੰਡ ਦਾ ਮੌਸਮ ਵੀ ਸ਼ੁਰੂ ਹੋ ਗਿਆ ਹੈ ਤੇ ਸਾਡੀ ਕੋਸ਼ਿਸ਼ ਹੈਗੀ ਕਿ ਪਬਲਿਕ ਜਿਹੜੀ ਆਂਦੀ ਹੈਗੀ ਉਹਨੂੰ ਕਿਸੇ ਵੀ ਪ੍ਰਕਾਰ ਦੀ ਐ ਸੁਵਿਧਾ ਨਾ ਹੋਵੇ ਚਾਹੇ ਉਹ ਪਾਰਕਿੰਗ ਹੋਵੇ ਪਾਵੇ ਰਸਤੇ ਹੋਣ ਚਾਹੇ ਵੈਨਿਊ ਦੇ ਮੁਕੰਮਲ ਪ੍ਰਬੰਧ ਹੋਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਟੇਜ ਬਣ ਗਿਆ ਹੈ ਕਿ ਲਾਈਟ ਦੇ ਮਤਲਬ ਇੱਕ ਵਧੀਆ ਪ੍ਰਬੰਧ ਇੱਥੇ ਹੈਗੇ ਤੇ ਨਾਲ ਹੀ ਨਾਲ ਜਿਹੜਾ ਸ਼ੋ ਵੀ ਹੋਣ ਵਾਲਾ ਹੈਗਾ ਉਹ ਵੀ ਆਪਣੇ ਆਪ ਵਿੱਚ ਇੱਕ ਇਤਿਹਾਸਿਕ ਜਿੱਥੇ ਪਿਛੋਖੜ ਰੱਖਦਾ ਹੈਗਾ ਨਾਲ ਹੀ ਨਾਲ ਆਪਣੇ ਵਾਸਤੇ ਵੀ ਇੱਕ ਆਪਣੇ ਪਿਛੋਖੜ ਨੂੰ ਜਾਣਨ ਦਾ ਇੱਕ ਮਾਧਿਅਮ ਹੈਗਾ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਬੈਰੀਕੇਡਿੰਗ ਸੈਟਿੰਗ ਇੱਕ ਓਪਨ A ਹੈਗਾ ਇਹਦੇ ਵਿੱਚ ਕੋਈ A ਨਹੀਂ ਹੈਗਾ ਕਿ VIP ਆ ਕੁਝ ਇਹੋ ਜਿਹਾ ਦਾ ਕਲਚਰ ਹੈਗਾ ਜਿਹੜੇ ਬਜ਼ੁਰਗ ਹੈਗੇ ਉਹਨਾਂ ਵਾਸਤੇ ਆ ਕਿਸੇ ਨੂੰ ਪ੍ਰੋਬਲਮ ਹੈਗੀ ਉਹਨਾਂ ਵਾਸਤੇ ਸੈਟਿੰਗ ਵੀ ਰੱਖੀ ਹੈਗੀ ਤੇ ਵੱਦ ਤੋਂ ਵੱਤ ਯੂਥ ਨੂੰ ਸਾਡੇ ਬਜ਼ੁਰਗਾਂ ਨੂੰ ਜਿਨ੍ਹਾਂ ਦੇ ਆਸ਼ੀਰਵਾਦ ਤੋਂ ਬਿਨਾਂ ਕੁਝ ਵੀ ਪੂਰਾ ਨਹੀਂ ਹੁੰਦਾ ਤੇ ਸਾਰੇ ਸੈਕਸ਼ਨ ਤੋਂ ਸੋਸਾਇਟੀ ਨੂੰ ਸਾਡੇ ਵੱਲੋਂ ਸੱਦਾ ਹੈਗਾ ਅਸੀਂ ਹਰ ਪ੍ਰਕਾਰ ਦੇ ਮੁਕੰਮਲ ਇੱਥੇ ਪ੍ਰਬੰਧ ਕੀਤੇ ਹੈਗੇ ਤੁਸੀਂ ਆਓਗੇ ਤਾਂ ਹੀ ਇਹ ਫੰਕਸ਼ਨ ਸਕਸੈਸਫੁਲ ਹੋਣਾ ਮੈਂ ਕੱਲ ਸਾਡਾ ਸਾਰਾ ਵਰਕਆਊਟ ਹੋ ਗਿਆ ਹੈਗਾ ਅਸੀਂ ਸਪੈਸ਼ਲੀ ਜਾਰੀ ਵੀ ਕਰਾਂਗੇ ਕਿ ਕਿਨ ਸੜਕਾਂ ਤੋਂ ਮੂਵਮੈਂਟ ਵਧੂਗਾ ਤੇ ਬਾਕੀਆਂ ਤੇ ਮੁਕੰਮਲ ਪ੍ਰਬੰਧ ਵੀ ਕਿਤੇ ਜਾਣਗੇ ਤੇ ਮੇਰੀ ਬਸ ਇਹੀ ਗੁਜ਼ਾਰਿਸ਼ ਹੈ ਕਿ ਆਪਾਂ ਇਹ ਨਾ ਸੋਚੀਏ ਕਿ ਰਸ਼ੂਲਗਾ ਜਾਂ ਭੀੜ ਹੋਗੀ ਇਹ ਕਾਫੀ ਲਾਰਜ ਸਕੇਲ ਤੇ ਸਾਡੇ ਪ੍ਰਬੰਧ ਹੈਗੇ ਤੇ ਇਹ ਸਕਸੈਸ ਤਾਂ ਹੀ ਹੋਣਿਆ ਜੇ ਤੁਸੀਂ ਆਪ ਬਿਲਕੁਲ ਸ਼ਾਮੀ 5:30 ਹੀ ਰੱਖੀਏ ਸੇਮੇ ਟਾਈਮ ਤੇ ਪਰਸੋਂ 4 ਨਵੰਬਰ ਨੂੰ ਸ਼ਾਮੀ 5:30 ਵਜੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈਗੀ ਕਿ ਤੁਸੀਂ ਵੱਧ ਤੋਂ ਵੱਧ ਨੰਤੇ ਜਾਓ ਮੈਂ ਟ੍ਰੈਫਿਕ